ਵੀ ਇੰਟਰੋਡਕਸ਼ਨ ਦਾ ਮੁਹਤਾਜ ਨਹੀਂ ਹੈ। ਖੰਨਾ ਵਿਕਾਸ ਕਲੱਬ ਹਰ ਸਾਲ ਖੰਨਾ ਪੁਲਿਸ ਦੇ ਨਾਲ, ਜ਼ਿਲ੍ਹਾ ਪੁਲਿਸ ਖੰਨਾ ਨਾਲ ਰਲ ਕੇ ਇਹ ਟ੍ਰੈਫਿਕ
ਵੀ ਜਿਹੜੇ ਸਾਡੇ ਅ, ਜਾਮ ਹੁੰਦੇ ਨੇ, ਜਿਹੜੇ ਸਾਡੇ ਇਹ ਹਾਈ ਫੁੱਟਫਾਲ, ਭੀੜ ਭੜੱਕੇ ਵਾਲੀ ਜਗ੍ਹਾਵਾਂ ਨੇ, ਉੱਥੇ ਵੀ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਰੋਡ ਨੂੰ ਜਾਮ ਨਾ ਕਰਨ, ਆਪਣੇ ਜਿਹੜੇ ਵਾਹਨ ਨੇ ਉਹ ਸਹੀ ਜਗ੍ਹਾ ਤੇ ਲਾਣ ਤੇ ਜਲਦੀ ਮੁਹਿੰਮ ਸ਼ੁਰੂ ਕੀਤੀ ਜਾਵੇਗੀ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Audio Jungle.
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੀ ਸਾਰੀ ਪ੍ਰੈਸ ਮੀਡੀਆ ਕਲੱਬ ਨੂੰ ਬਹੁਤ-ਬਹੁਤ ਗਣਤੰਤਰ ਦਿਵਸ ਦੀਆਂ ਵਧਾਈਆਂ ਦਿੰਦਾ। ਤੁਹਾਨੂੰ ਪਤਾ ਹੈ ਕਿ ਖੰਨਾ ਵਿਕਾਸ ਕਲੱਬ ਦੀ ਟੀਮ ਖੜੀ ਹੈ ਇੱਥੇ ਤੇ ਖੰਨਾ ਵਿਕਾਸ ਕਲੱਬ ਕਿਸੇ ਵੀ ਇੰਟਰੋਡਕਸ਼ਨ ਦਾ ਮੁਹਤਾਜ ਨਹੀਂ ਹੈ। ਖੰਨਾ ਵਿਕਾਸ ਕਲੱਬ ਹਰ ਸਾਲ ਖੰਨਾ ਪੁਲਿਸ ਦੇ ਨਾਲ, ਜ਼ਿਲ੍ਹਾ ਪੁਲਿਸ ਖੰਨਾ ਨਾਲ ਰਲ ਕੇ ਇਹ ਟ੍ਰੈਫਿਕ ਵੀਕ ਮਨਾਉਂਦੇ ਹਾਂ ਅਸੀਂ ਤੇ ਅਸੀਂ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਾਂ ਤੇ ਇਹਨਾਂ ਨੂੰ ਸਮਾਨ ਵੀ ਪ੍ਰੋਵਾਈਡ ਕਰਦੇ ਹਾਂ, ਤਾਂ ਜੋ ਜਿਹੜੇ ਐਕਸੀਡੈਂਟ ਦੇ ਵਾਸਤੇ ਮੁਹਿੰਮ ਚਲਾਉਂਦੇ ਨੇ, ਸੇਫਟੀ ਵੀਕ ਦੀ ਇਹ, ਉਹਨੂੰ ਅਸੀਂ ਅਸਲ ਰੂਪ ਦੇ ਵਿੱਚ ਧਾਰਨ ਕੀਤਾ ਜਾਵੇ। ਜੇ ਕੋਈ ਇੱਕ ਵੀ ਜਾਨ ਬਚਦੀ ਹੈ ਤਾਂ ਖੰਨਾ ਵਿਕਾਸ ਕਲੱਬ ਦਾ ਮੋਟੋ ਪੂਰਾ ਹੋ ਜਾਂਦਾ ਹੈ, ਕਿਉਂਕਿ ਖੰਨਾ ਵਿਕਾਸ ਕਲੱਬ ਦਾ ਮੋਟੋ ਇਹੀ ਹੈ ਕਿ ਜੋ ਇਨਸਾਨ ਦੀ ਪੂਜਾ, ਉਹੀ ਰੱਬ ਦੀ ਪੂਜਾ। ਅਸੀਂ ਰਿਫਲੈਕਟਰ ਦੇ ਰਹੇ ਹਾਂ, ਹੈਲਮਟਸ ਵਗੈਰਾ ਦਿੱਤੇ ਨੇ। ਤੁਹਾਨੂੰ ਐਸਐਸਪੀ ਸਾਹਿਬ ਨੇ ਵੀ ਦੱਸਿਆ ਸਾਰਾ ਕਿ ਧੁੰਦਾਂ ਪੈ ਰਹੀਆਂ ਨੇ, ਧੁੰਦ ਦੇ ਮੌਸਮ ਦੇ ਵਿੱਚ ਇਹ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ। ਸੋ ਅੱਜ ਮੈਂ ਆਪਣੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ, ਖੰਨਾ ਪੁਲਿਸ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਉਹਨਾਂ ਨੇ ਇਹ ਉਪਰਾਲਾ ਕੀਤਾ ਤੇ ਕਾਫੀ ਸਮਾਨ ਅੱਜ ਸਾਰੀ ਪਬਲਿਕ ਨੂੰ ਦੇ ਰਹੇ, ਜੋ ਪਬਲਿਕ ਦੇ ਬੈਨੀਫਿਟ ਵਿੱਚ ਹੀ ਹੋਵੇ।
Thank
ਸੜਕ ਸੁਰੱਖਿਆ ਮਹੀਨਾ ਚੱਲ ਰਿਹਾ ਹੈ, ਜਿਹੜਾ ਕਿ ਨੈਸ਼ਨਲ ਲੈਵਲ ਤੇ ਮਨਾਇਆ ਜਾ ਰਿਹਾ ਹੈ। ਅੱਜ ਖੰਨਾ ਪੁਲਿਸ ਅਤੇ ਖੰਨਾ ਵਿਕਾਸ ਕਲੱਬ ਖੰਨਾ ਦੇ ਨਾਗਰਿਕਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਸਾਰੇ ਜ਼ਿੰਮੇਵਾਰ ਨਾਗਰਿਕ ਬਣੋ ਅਤੇ ਸਾਰੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਅੱਜ ਇਸ ਮੌਕੇ ਤੇ ਅਸੀਂ ਹੈਲਮੇਟ, ਰਿਫਲੈਕਟਰ ਜੈਕਟ ਅਤੇ ਬਾਕੀ ਸਾਰਾ ਸਾਜੋ ਸਮਾਨ ਵੰਡ ਰਹੇ ਹਾਂ। ਇਹ ਸਿਰਫ ਇੱਕ ਵੰਡਣ ਲਈ ਮੁਹਿੰਮ ਨਹੀਂ ਹੈ, ਬਲਕਿ ਇੱਕ ਕਦਮ ਹੈ ਆਪਣੇ ਖੰਨਾ ਨੂੰ ਇੱਕ ਸੁਰੱਖਿਅਤ ਖੰਨਾ ਵਿੱਚ ਤਬਦੀਲ ਕਰਨ ਲਈ। ਤੁਸੀਂ ਸਾਰੇ ਜੇ ਜਾਣਦੇ ਹੋ ਕਿ ਸਾਡੀ ਇੱਕ ਗਲਤੀ ਦੇ ਕਾਰਨ ਕਈ ਪਰਿਵਾਰ ਵੀ ਤਬਾਹ ਹੋ ਸਕਦੇ ਨੇ। ਇਸ ਲਈ ਆਓ ਅਸੀਂ ਸਾਰੇ ਅੱਜ ਪ੍ਰਣ ਕਰੀਏ ਕਿ ਅਸੀਂ ਇੱਕ ਸੁਰੱਖਿਅਤ ਖੰਨਾ ਬਣਾਵਾਂਗੇ।
ਮੈਡਮ, ਖੰਨਾ ਦੇ ਵਿੱਚ ਟ੍ਰੈਫਿਕ ਦੀ ਵੱਡੀ ਵੱਡੀ ਪ੍ਰੋਬਲਮ ਹੈ ਜੀ, ਉਹਦੇ ਵਾਸਤੇ ਕੀ ਸਵਾਲ ਤੁਹਾਡੇ?
ਟ੍ਰੈਫਿਕ ਦੀ ਸਮੱਸਿਆ ਲਈ ਦੇਖੋ ਜੀ, ਟੂ ਵੇ ਟੂ ਅਪਰੋਚ ਹੁੰਦੀ ਹੈ। ਇੱਕ ਹੁੰਦੀ ਹੈ ਇਨਫੋਰਸਮੈਂਟ, ਜਿਹਦੇ ਵਿੱਚ ਸਾਡੇ ਟ੍ਰੈਫਿਕ ਪੁਲਿਸ ਅਤੇ ਸਾਡੇ ਬਾਕੀ ਥਾਣਿਆਂ ਦੇ ਮੁਲਾਜ਼ਮ ਇਨਫੋਰਸਮੈਂਟ ਕਰਦੇ ਹੋਏ ਟ੍ਰੈਫਿਕ ਚਲਾਨਿੰਗ ਹੁੰਦੀ ਹੈ, ਡੇ ਨਾਈਟ ਵਹੀਕਲਸ ਇੰਪਾਊਂਡ ਕੀਤੇ ਹੁੰਦੇ ਨੇ ਜਿਹੜੇ ਕਿ ਟ੍ਰੈਫਿਕ ਨਿਯਮਾਂ, ਮੋਟਰ ਵਹੀਕਲ ਐਕਟ ਦੀ ਉਲੰਘਣਾ ਕਰਦੇ ਹਨ। ਨਾਲ ਹੀ ਸਾਡੇ ਅਵੇਅਰਨੈਸ ਕੈਂਪੇਨਸ ਵੀ ਹਮੇਸ਼ਾ ਚਾਲੂ ਰਹਿੰਦੇ ਹਨ। ਇਹਦੇ ਨਾਲ ਹੀ ਕਈ ਵਾਰ ਟ੍ਰੈਫਿਕ ਜੈਮ ਜਾਂ ਕਈ ਐਕਸੀਡੈਂਟਸ ਹੁੰਦੇ ਨੇ, ਜਿਹੜੇ ਕਿ ਅ, ਅ, ਸਾਰੇ ਸੰਬੰਧਿਤ ਵਿਭਾਗਾਂ ਦੇ ਨਾਲ ਅਸੀਂ ਮਿਲ ਕੇ road hotspots, black spots identify ਕੀਤੇ ਨੇ, ਜਿੱਥੇ ਕਿ ਰੋਡ ਸਾਈਡ ਐਕਸੀਡੈਂਟਸ ਦੀ ਜ਼ਿਆਦਾ ਤਾਦਾਦ ਹੈ। ਇਹਨਾਂ ਦੇ ਵਿੱਚ ਵੀ ਜਿਹੜੇ ਸੰਬੰਧਿਤ ਵਿਭਾਗ ਨੇ, ਜਿਵੇਂ ਕਿ P W D, N H A I ਆਦਿ, ਜਿੱਥੇ ਵੀ ਉਹ ਬਲੈਕ ਸਪੌਟ ਉਹਨਾਂ ਦੇ ਅਧਿਕਾਰ ਖੇਤਰ ਦੇ ਅਧੀਨ ਆਂਦਾ ਹੈ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਕੇ ਇਹਦਾ ਜਲਦ ਤੋਂ ਜਲਦ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਮੈਮ, ਜਿਹੜਾ ਰੋਡ ਤੇ ਕਾਫੀ ਜਗ੍ਹਾ ਪਾਰਕਿੰਗ ਗੱਡੀਆਂ ਲੱਗੀਆਂ ਹੁੰਦੀਆਂ, ਉਹ ਅਸੀਂ ਕੁਝ ਸੁਝਾਅ ਦੋਗੇ ਟ੍ਰੈਫਿਕ ਨੂੰ?
ਜੀ। ਉਹਦੇ ਵੀ ਜਿਹੜੇ ਸਾਡੇ ਅ, ਜਾਮ ਹੁੰਦੇ ਨੇ, ਜਿਹੜੇ ਸਾਡੇ ਇਹ ਹਾਈ ਫੁੱਟਫਾਲ, ਭੀੜ ਭੜੱਕੇ ਵਾਲੀ ਜਗ੍ਹਾਵਾਂ ਨੇ, ਉੱਥੇ ਵੀ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਰੋਡ ਨੂੰ ਜਾਮ ਨਾ ਕਰਨ, ਆਪਣੇ ਜਿਹੜੇ ਵਾਹਨ ਨੇ ਉਹ ਸਹੀ ਜਗ੍ਹਾ ਤੇ ਲਾਣ ਤੇ ਜਲਦੀ ਮੁਹਿੰਮ ਸ਼ੁਰੂ ਕੀਤੀ ਜਾਵੇਗੀ ਜਿੱਥੇ ਇਹ ਸਾਰੇ ਬਾਜ਼ਾਰਾਂ ਨੂੰ ਡੀਕੰਜੈਸਟ ਕੀਤਾ ਜਾਵੇਗਾ।
ਮੈਮ, ਜਿਵੇਂ ਧੁੰਦ ਦੀ ਜਗ੍ਹਾ, ਹੁਣ ਧੁੰਦ ਚੱਲ ਰਹੀ ਆ, ਓਵਰਲੋਡ ਜਿਹੜੀਆਂ ਜਿਵੇਂ ਟਰਾਲੀਆਂ ਬੜੇ ਬੜੇ ਤੂੜੀ ਲਈ ਜਾਂਦੇ ਨੇ, ਟਿੱਪਰ ਲਈ ਜਾਂਦੇ ਨੇ, ਉਹਨਾਂ ਵਾਸਤੇ ਕੋਈ ਟਾਈਮਿੰਗ ਵੀ ਹੈਗੀ ਆ ਵੀ?
ਕੀ ਮੈਸੇਜ ਦੇਣਾ ਚਾਹੁੰਦੇ ਹੋ ਵਾਸੀਆਂ ਨੂੰ?
ਓਵਰਲੋਡ ਟਰਾਲੀਆਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਮੋਟਰ ਵਹੀਕਲ ਐਕਟ ਦੇ ਅਧੀਨ ਕਾਰਵਾਈ ਕੀਤੀ ਜਾ ਰਹੀ ਹੈ। ਨਾਲ ਹੀ ਜਿਵੇਂ ਤੁਸੀਂ ਧੁੰਦ ਦੀ ਗੱਲ ਕੀਤੀ, ਅੱਜ ਇਸ ਮੁਹਿੰਮ ਵਿੱਚ ਅਸੀਂ ਆਪਣਾ ਜਿਹੜੇ ਰਿਫਲੈਕਟਰਸ ਹੈਗੇ ਨੇ ਉਹ ਵੀ ਮੁਹੱਈਆ ਕਰਾਏ ਨੇ ਅ, ਲੋਕਾਂ ਨੂੰ ਵੀ ਅਤੇ ਜਿਹੜੇ ਸਾਡੇ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਵੀ ਨੇ, ਜਿਹੜੇ ਕਿ ਦਿਨ ਰਾਤ ਧੂਆਂ ਮਿੱਟੀ ਵਿੱਚ, ਧੁੰਦ ਅ, ਧੁੱਪ ਵਿੱਚ ਖੜੇ ਰਹਿੰਦੇ ਨੇ, ਉਹਨਾਂ ਨੂੰ ਵੀ ਰਿਫਲੈਕਟਰ ਬੈਟਨਸ ਅਤੇ ਰਿਫਲੈਕਟਰ ਜੈਕਟਾਂ ਮੁਹੱਈਆ ਕਰਾਈ ਗਈਆਂ ਨੇ।
ਮੈਡਮ, ਜਿਵੇਂ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਜਿਹੜੀ ਅਪਰੋਚਮੈਂਟ ਹੈ ਜਾਂ ਆਪਣੇ ਲੀਗਲ ਬਣਦੀ, ਉਹਦੇ ਬਾਰੇ ਕੋਈ ਹੋਊਗੀ ਡਰਾਈਵ ਚੱਲੂਗੀ?
ਦੇਖੋ ਜੀ, ਇਸ ਸੰਬੰਧੀ ਅ, ਜਿਹੜੇ, ਅ, ਜੇਕਰ ਅਸੀਂ ਰੋਡ ਸੇਫਟੀ ਦੀ ਗੱਲ ਕਰੀਏ ਤੇ ਸਾਡਾ ਜ਼ਿਲ੍ਹਾ ਪੱਧਰੀ ਇੱਕ ਡਿਸਟ੍ਰਿਕਟ ਰੋਡ ਸੇਫਟੀ ਕਮੇਟੀ ਹੁੰਦੀ ਹੈ, ਉਹਦੀ ਮੀਟਿੰਗਸ ਵਿੱਚ ਵੀ ਇਹ ਮੈਟਰ ਟੇਕ ਅਪ ਕੀਤਾ ਗਿਆ ਹੈ ਅਤੇ ਸੁਝਾਅ ਲਿੱਤੇ ਗਏ ਨੇ ਜਿਹੜੇ ਬਾਕੀ ਦੇ ਸਟੇਕ ਹੋਲਡਰਸ ਮੈਂਬਰਸ ਨੇ ਡਿਸਟ੍ਰਿਕਟ ਰੋਡ ਸੇਫਟੀ ਕਮੇਟੀ ਦੇ, ਤੇ ਇਹ ਤੇ ਜਲਦ ਤੋਂ ਜਲਦ ਆਪਾਂ ਐਕਸ਼ਨ ਲਵਾਂਗੇ।